ਸਾਹਿਬ ਜੀ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਮਿੱਤਰ ਸਾਡੜੇ ਸੇਈ। ਹਉ ਢੁਢੀਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਹਉ ਢੁਢੀਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹ। ਗੁਰੂ ਗਰੀਬ ਨਿਵਾਜ਼ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਹੋਈ ਹੈ। ਮਾਲਕ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਵਿਚਾਰਨ ਸਮਝਣ ਦੇ ਲਈ ਅਸੀਂ ਹਰ ਰੋਜ਼ ਜੁੜ ਮਿਲ ਬੈਠੇ ਹਾਂ। ਕੋਸ਼ਿਸ਼ ਕਰੀਏ, ਇਹ ਫੀਲ ਕਰਿਆ ਕਰੋ ਵੀ ਅਸੀਂ ਗੁਰੂ ਦੇ ਨਾਲ ਹਰ ਰੋਜ਼ ਗੱਲਾਂ ਕਰਦੇ ਹਾਂ, ਗੁਰੂ ਸਾਡੇ ਨਾਲ ਗੱਲਾਂ ਕਰਦਾ ਹੈ। ਜਿੱਦਣ ਸਾਨੂੰ ਇਹ ਫੀਲ ਹੋਣ ਲੱਗ ਪਿਆ ਨਾ ਵੀ ਗੁਰੂ ਮੇਰੇ ਨਾਲ ਗੱਲਾਂ ਕਰਦਾ ਹੈ, ਸੱਚੀ ਉਸ ਦਿਨ ਗੁਰੂ ਤੋਂ ਬਿਨਾਂ ਸਾਨੂੰ ਕੋਈ ਹੋਰ ਵੱਡਾ ਆਸਰਾ ਨਹੀਂ ਦਿਖਣਾ। ਸਤਿਗੁਰੂ ਜੀ ਦੇ ਪਾਵਨ ਬਚਨ ਹੈ ਨਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਹਨੇ ਗੁਰੂ ਨਾਨਕ ਨੂੰ ਸੁਣ ਲਿਆ, ਸਮਝ ਲਓ ਉਹਨੇ ਗੁਰੂ ਨਾਨਕ ਨੂੰ ਵੇਖ ਲਿਆ।
ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੁਣਨ ਦਾ ਮਤਲਬ ਇਹ ਹੈ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਚ ਨੂੰ ਜਿਹਨੇ ਸੁਣ ਲਿਆ, ਸਮਝ ਲਿਆ, ਜਿਨ੍ਹਾਂ ਨੇ ਸੋਚ ਸਮਝ ਲਈ, ਸਮਝ ਲਓ ਵੀ ਉਹਨਾਂ ਨੇ ਗੁਰੂ ਨਾਨਕ ਵੇਖਿਆ। ਗੁਰੂ ਨਾਨਕ ਚਿੱਤਰਾਂ ਵਿੱਚ ਨਹੀਂ ਵਸਦਾ, ਗੁਰੂ ਨਾਨਕ ਮੂਰਤੀਆਂ ਵਿੱਚ ਨਹੀਂ ਵਸਦਾ, ਗੁਰੂ ਨਾਨਕ ਇੱਕ ਸੋਚ ਹੈ ਜਿਹਨੂੰ ਸਮਝਣ ਦੇ ਲਈ, ਉਸ ਸੋਚ ਨੂੰ ਸਮਝਣ ਦੇ ਲਈ ਆਪਣੀ ਸੋਚ ਦਾ ਦਾਇਰਾ ਬਹੁਤ ਵੱਡਾ ਕਰਨਾ ਪੈਣਾ ਹੈ। ਤੇ ਦੁਨੀਆ ਦੀ ਇੱਕੋ ਇੱਕ ਵਿਲੱਖਣ ਹਸਤੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਦੁਨੀਆ ਤੋਂ ਕੁਝ ਵੱਖਰਾ ਕੀਤਾ ਹੈ। ਹਾਲਾਂਕਿ ਦੁਨੀਆ ਤੇ ਬੜੇ ਵਿਦਵਾਨ, ਬੜੇ ਵਿਗਿਆਨੀ ਆਏ ਨੇ, ਸਾਇੰਟਿਸਟ ਆਏ ਨੇ, ਖੋਜੀ ਬਿਰਤੀ ਦੇ ਬੰਦੇ ਆਏ ਹੈ। ਬੰਦਿਆਂ ਨੇ ਜ਼ੋਰ ਲਾਇਆ ਦੁਨੀਆ ਨੂੰ ਖੋਜਣ ਤੇ, ਦੁਨੀਆ ਚੋਂ ਲੱਭਿਆ ਕੁਝ ਆਲੇ ਦੁਆਲੇ ਦੇ ਵਿੱਚੋਂ, ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਖੋਜ ਕੀਤੀ, ਦੁਨੀਆ ਨੂੰ ਨਹੀਂ ਲੱਭਿਆ, ਆਲੇ ਦੁਆਲੇ ਨੂੰ ਨਹੀਂ ਲੱਭਿਆ। ਬਾਬੇ ਨਾਨਕ ਨੇ ਉਹਦੇ ਉਲਟ ਜ਼ੋਰ ਦਿੱਤਾ ਵੀ ਆਪਣੇ ਆਪ ਨੂੰ ਖੋਜੋ। ਗੁਰੂ ਨਾਨਕ ਸਾਹਿਬ ਨੇ ਆਲੇ ਦੁਆਲੇ ਨੂੰ ਖੋਜਣ ਦੀ ਗੱਲ ਨਹੀਂ ਕਹੀ, ਕਿਹਾ ਵੀ ਆਪਣੇ ਆਪ ਨੂੰ ਖੋਜ। ਤੇ ਦੁਨੀਆ ਦੀ ਐਸੀ ਸ਼ਖਸੀਅਤ ਗੁਰੂ ਨਾਨਕ ਸਾਹਿਬ ਹੈ, ਜਦੋਂ ਆਪਣੇ ਆਪ ਦੀ ਖੋਜ ਸਵੈ ਪੜਚੋਲ ਕਰਾਈ ਨਾ, ਇੰਨੀ ਗਹਿਰਾਈ ਤੱਕ ਗਏ, ਅੱਜ ਤੱਕ ਧਰਮੀ ਪੁਰਖ ਇੰਨੀ ਗਹਿਰਾਈ ਤੱਕ ਨਹੀਂ ਸੀ ਗਏ ਵੀ ਜਿੰਨਾ ਕੁਝ ਅੰਦਰ ਭਰਿਆ ਪਿਆ, ਵੀ ਜੋ ਕੁਝ ਅੰਦਰ ਭਰਿਆ ਪਿਆ ਕਿਸੇ ਨੂੰ ਸਮਝ ਆਈ ਹੋਵੇ ਇਸ ਗੱਲ ਦੀ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਇਹਨੇ ਕਹਿੰਦੇ ਜਿੰਨਾ ਚਿਰ ਆਪਣੇ ਆਪ ਨੂੰ ਪਛਾਣ ਨਹੀਂ ਲੈਂਦੇ, ਤੁਸੀਂ ਆਲਾ ਦੁਆਲਾ ਵੀ ਨਹੀਂ ਬਦਲ ਸਕਦੇ। ਗੱਲ ਹੀ ਆਪਣੇ ਆਪ ਤੋਂ ਸ਼ੁਰੂ ਕੀਤੀ ਇੱਥੇ। ਸੋ ਖੈਰ, ਆਓ ਕੋਸ਼ਿਸ਼ ਕਰਦੇ ਹਾਂ ਆਪਾਂ ਚੰਦ ਘੜੀਆਂ ਬੈਠ ਕੇ ਗੁਰੂ ਨਾਨਕ ਦਰ ਦੀ ਸਿਫਤ ਸਲਾਹ ਨੂੰ ਸਾਂਝਾ ਕਰੀਏ। ਗੁਰਬਾਣੀ, ਗੁਰ ਇਤਿਹਾਸ, ਆਲਾ ਦੁਆਲਾ ਸਮਝਣ ਦਾ ਅਸੀਂ ਹਰ ਰੋਜ਼ ਯਤਨ ਕਰਦੇ ਹਾਂ। ਸੋ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਸ ਵਿੱਚ ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸਮਝਣਾ ਹੋਵੇ ਤਾਂ ਸਾਨੂੰ ਬਾਣੀ ਦੇ ਲੜ ਲੱਗਣਾ ਪੈਣਾ ਹੈ। ਫਿਰ ਸਮਝਿਓ ਵੀ ਗੁਰੂ ਨਾਨਕ ਸਾਹਿਬ ਨੂੰ ਸਮਝਣਾ ਪਵੇ ਤਾਂ ਸਾਨੂੰ ਬਾਣੀ ਸਮਝਣੀ ਪੈਣੀ ਹੈ। ਦੇਖੋ, ਗੁਰੂ ਨਾਨਕ ਸਾਹਿਬ ਦਾ ਇਤਿਹਾਸ, ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਬੜੇ ਰਾਈਟਰਾਂ ਨੇ ਲਿਖਣ ਦਾ ਯਤਨ ਕੀਤਾ ਹੈ, ਬੜਿਆਂ ਨੇ ਕੋਸ਼ਿਸ਼ ਕੀਤੀ ਹੈ। ਇਤਿਹਾਸ ਵੀ ਸਾਡੇ ਕੋਲ ਮੌਜੂਦ ਪਿਆ, ਸਾਖੀਆਂ ਪਈਆਂ ਹੋਈਆਂ ਨੇ, ਇਤਿਹਾਸਕ ਗ੍ਰੰਥ ਧਰਮ ਦੇ ਪਏ ਹੋਏ ਹੈ। ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਲੈ ਕੇ ਬੜਿਆਂ ਨੇ ਬਹੁਤ ਅਰਥ ਕੀਤੇ ਹੈ, ਬਹੁਤ ਕੁਝ ਪਿਆ ਹੈ।
ਪਰ ਜੇ ਤੁਸੀਂ ਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਨੂੰ ਵਾਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਾਣੀ ਪੜ੍ਹਨੀ ਪੈਣੀ ਹੈ। ਕਿਉਂਕਿ ਵੇਖੋ, ਮੇਰੇ ਵਰਗਾ ਜਿਹੜਾ ਬੰਦਾ ਬੋਲਣ ਵਾਲਾ ਹੈ, ਮੇਰੀ ਜਿਹੋ ਜਿਹੀ ਸੋਚ ਹੈ, ਮੈਂ ਗੁਰੂ ਨਾਨਕ ਸਾਹਿਬ ਨੂੰ ਉਵੇਂ ਪੇਸ਼ ਕਰਨਾ ਹੈ। ਕਿਸੇ ਦੀ ਕਿਵੇਂ ਦੀ ਸੋਚ ਹੈ, ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਉਵੇਂ ਪੇਸ਼ ਕਰਨਾ ਹੈ। ਆਪਣੀ ਸੋਚ ਮੁਤਾਬਕ ਮੈਂ ਪੇਸ਼ ਕਰੂੰ ਨਾ। ਹੁਣ ਤੁਸੀਂ ਵੇਖੋ ਵੀ ਸਾਡਾ ਇਤਿਹਾਸ ਗੈਰਾਂ ਨੇ ਲਿਖਿਆ। ਹੁਣ ਜਿਹੜਾ ਬੰਦਾ ਮਤਲਬ ਕਿ ਕੋਈ, ਚਲੋ ਉਦਾਹਰਨ ਐਗਜ਼ਾਮਪਲ, ਹਿੰਦੂ ਬੰਦਾ ਕੋਈ ਇਤਿਹਾਸ ਸਾਡਾ ਦੱਸੇ ਤਾਂ ਉਹ ਗੁਰੂ ਨਾਨਕ ਸਾਹਿਬ ਨੂੰ ਜੇ ਉੱਚਾ ਕਰਕੇ ਦਿਖਾਉਣਾ ਚਾਹੁੰਦਾ ਹੈ ਤਾਂ ਉੱਚਾ ਕਿਵੇਂ ਕਰਕੇ ਦਿਖਾਊਗਾ? ਉਹਦੀ ਸੋਚ 'ਚ ਜੋ ਚੀਜ਼ ਸਭ ਤੋਂ ਉੱਤਮ ਹੈ ਉਹਦੇ ਬਰਾਬਰ ਕਰੂਗਾ। ਹੁਣ ਉਹ ਬੰਦਾ ਆਪਣੇ ਪੈਗੰਬਰਾਂ ਨੂੰ ਮੰਨਦਾ, ਅਵਤਾਰਾਂ ਨੂੰ ਮੰਨਦਾ, ਗੁਰੂ ਨਾਨਕ ਸਾਹਿਬ ਨੂੰ ਉਹਨਾਂ ਦੇ ਬਰਾਬਰ ਲਿਜਾਊਗਾ। ਹੁਣ ਦੇਖੋ ਵੀ ਉਹਦੀ ਸੋਚ 'ਚ ਉਹ ਚੀਜ਼ਾਂ ਵੱਡੀਆਂ ਨੇ ਨਾ, ਉਹਨਾਂ ਨੇ ਦਿਖਾਉਣਾ ਹੈ ਵੀ ਦੇਖੋ ਗੁਰੂ ਨਾਨਕ ਸਾਹਿਬ ਆਹ ਚੀਜ਼ ਹੈ। ਕੋਈ ਮੁਸਲਮਾਨ ਬੰਦਾ ਇਤਿਹਾਸ ਲਿਖੂਗਾ ਤਾਂ ਉਹਨੇ ਆਪਣੀ ਸੋਚ ਦੇ ਵਿੱਚ ਮੁਹੰਮਦ ਸਾਹਿਬ ਸਭ ਤੋਂ ਉੱਚੀ ਸੋਚਦੇ ਹੈ, ਉਹਨਾਂ ਨੇ ਜੇ ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰਨੀ ਹੈ ਤਾਂ ਉਹਦੇ ਬਰਾਬਰ ਲੈ ਕੇ ਜਾਣਗੇ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਸ਼ਖਸੀਅਤ ਐਸੀ ਹੈ ਜਿਹਨੂੰ ਨਾਪਿਆ ਤੋਲਿਆ ਨਹੀਂ ਜਾ ਸਕਦਾ। ਗੁਰੂ ਨਾਨਕ ਸਾਹਿਬ ਦੀ ਸੋਚ ਜਿਹੜੀ ਹੈ ਨਾ, ਉਹ ਦੁਨੀਆ ਤੋਂ ਵੱਖਰੀ ਕਿਉਂ ਹੈ, ਦੁਨੀਆ ਨਾਲੋਂ ਵਿਲੱਖਣ ਕਿਉਂ ਹੈ? ਦੇਖੋ, ਬਹੁਤ ਘੱਟ ਲੋਕ ਹੈ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਸਮਝਿਆ ਹੈ। ਗੁਰੂ ਨਾਨਕ ਸਾਹਿਬ ਬਹੁਤ ਵੱਡੀ ਸੋਚ ਹੈ, ਇੱਕ ਬਹੁਤ ਵਿਸ਼ਾਲ ਸੋਚ ਹੈ। ਜਦੋਂ ਤੁਸੀਂ ਉਹਨਾਂ ਵੱਲੋਂ ਪਾਏ ਪੂਰਨਿਆਂ ਨੂੰ ਵੇਖੋਗੇ, ਪਾਏ ਪੂਰਨਿਆਂ ਨੂੰ ਮੈਂ ਕਹਿ ਰਿਹਾ, ਜੋ ਜੋ ਉਹਨਾਂ ਨੇ ਸਿਧਾਂਤ ਪੇਸ਼ ਕੀਤੇ ਹੈ, ਜੋ ਜੋ ਉਹਨਾਂ ਨੇ ਕਦਮ ਪੁੱਟੇ ਹੈ, ਜੋ ਜੋ ਉਹਨਾਂ ਨੇ ਇਸ ਸਮਾਜ ਦੇ ਅੰਦਰ ਕੰਮ ਕੀਤੇ ਹੈ, ਉਹਨਾਂ ਨੂੰ ਵੇਖੋਗੇ ਨਾ ਤਾਂ ਤੁਸੀਂ ਇਸ ਗੱਲ ਨੂੰ ਸਮਝੋਗੇ ਵੀ ਸੱਚਿਓਂ ਹੀ ਇਸ ਸਰਬੱਤ ਦੇ ਭਲੇ ਦੇ ਅੰਦਰ ਜਾਂ ਮਨੁੱਖਤਾ ਦੇ ਭਲੇ ਦੀਆਂ ਗੱਲਾਂ ਨੇ। ਹੁਣ ਤੁਸੀਂ ਵੇਖੋ ਵੀ ਲੰਗਰ, ਸੰਗਤ, ਪੰਗਤ, ਨਗਰ ਵਸਾਉਣੇ, ਕਿਰਤੀ ਬੰਦਿਆਂ ਨੂੰ ਉਤਸ਼ਾਹਤ ਕਰਨਾ, ਤੇ ਤੁਸੀਂ ਵੇਖੋ ਵੀ ਵਪਾਰ ਦੇ ਕੇਂਦਰ ਤਿਆਰ ਕਰਨੇ, ਇਹ ਚੀਜ਼ਾਂ ਜਿਹੜੀਆਂ ਸਾਰੀਆਂ ਤਿਆਰ ਹੋ ਰਹੀਆਂ ਨੇ ਨਾ, ਇਸ ਚੀਜ਼ਾਂ ਨੇ ਸਮਾਜ ਨੂੰ ਸੋਹਣਾ ਬਣਾਉਣਾ ਹੁੰਦਾ। ਜਿਹੜੇ ਬੰਦੇ ਕੰਮ ਕਰਨ ਵਾਲੇ ਉਹਨਾਂ ਨੂੰ ਕਿੱਤੇ ਦੇਣੇ, ਕੰਮ ਦੇਣਾ ਉਹਨਾਂ ਨੂੰ ਕਿੱਤੇ ਮੁਤਾਬਕ। ਤੇ ਤੁਸੀਂ ਵੇਖੋ ਵਪਾਰ ਕੇਂਦਰ ਸ਼ੁਰੂ ਕਰਨੇ, ਮੰਨ ਲਓ ਉਸ ਟਾਈਮ ਦੇ ਵਿੱਚ ਤੁਸੀਂ ਵੇਖੋ ਵੀ ਅੰਮ੍ਰਿਤਸਰ ਬਹੁਤ ਵੱਡੀ ਮੰਨ ਲਓ ਵੀ ਮੰਡੀ ਕਹਿ ਲਓ, ਵਪਾਰ ਕੇਂਦਰ ਹੈ ਜਿੱਥੇ ਵਪਾਰ ਹੁੰਦਾ। ਹੁਣ ਇਸ ਹਿਸਾਬ ਦੇ ਨਾਲ ਦੁਨੀਆ ਦਾ ਸਿਸਟਮ ਗੁਰੂ ਨਾਨਕ ਸਾਹਿਬ ਜੀ ਕਿਹੋ ਜਿਹਾ ਬਣਾਉਣਾ ਚਾਹੁੰਦੇ ਆ।
ਜਿੱਥੇ ਲੋਕ ਦੁਖੀ ਨਾ ਹੋਣ, ਜਿੱਥੇ ਕੰਮ ਵਾਲਿਆਂ ਨੂੰ ਪਹਿਲ ਹੋਵੇ, ਕਿਰਤੀ ਬੰਦੇ ਵੱਸਦੇ ਹੋਣ, ਸੱਚੇ ਸੁੱਚੇ ਇਨਸਾਨ ਵੱਸਦੇ ਹੋਣ, ਕਿਸੇ ਦੇ ਨਾਲ ਕੋਈ ਧੱਕੋ ਜ਼ੋਰੀ ਨਾ ਹੋਵੇ, ਜ਼ੁਲਮ ਨਾ ਹੋਵੇ, ਸਾਰੇ ਆਪਸ ਦੇ ਵਿੱਚ ਰਲ ਕੇ ਬੈਠਣ, ਰਲ ਕੇ ਰਹਿਣ। ਇਹ ਚੀਜ਼ਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਸਮਝਾਈਆਂ ਸਾਨੂੰ। ਸ਼ੁਰੂਆਤ ਕੀਤੀ ਛੋਟੇ-ਛੋਟੇ ਕਦਮਾਂ ਤੋਂ, ਲੰਗਰ ਸ਼ੁਰੂ ਕੀਤਾ, ਪੰਗਤ ਸ਼ੁਰੂ ਕੀਤੀ, ਆਪਸ ਦੇ ਵਿੱਚ ਬੈਠ ਕੇ ਜੁੜਨਾ ਕਿਵੇਂ ਹੈ ਸ਼ੁਰੂ ਕੀਤਾ, ਰੱਬ ਦੀ ਵਡਿਆਈ ਇੱਕ ਥਾਂ ਤੇ ਬੈਠ ਕੇ ਕਿਵੇਂ ਕਰਨੀ ਹੈ, ਚੀਜ਼ਾਂ ਨੂੰ ਸਮਝਾਇਆ ਗੁਰੂ ਨਾਨਕ ਸਾਹਿਬ ਨੇ, ਦੱਸਿਆ ਲੋਕਾਂ ਨੂੰ। ਹੌਲੀ ਹੌਲੀ ਇਹ ਲਹਿਰਾਂ ਬਣ ਗਈਆਂ ਵੱਡੀਆਂ, ਅੱਗੇ ਦੀ ਅੱਗੇ ਜਿਵੇਂ ਜੋਤ ਆਉਂਦੀ ਰਹੀ, ਅੱਗੇ ਦੀ ਅੱਗੇ ਇਹਨਾਂ ਚੀਜ਼ਾਂ ਦਾ ਪ੍ਰਚਾਰ ਹੁੰਦਾ ਰਿਹਾ, ਦੁਨੀਆ ਦੇ ਕੋਨੇ-ਕੋਨੇ ਤੱਕ ਇਹ ਸੋਚਾਂ ਪਹੁੰਚ ਗਈਆਂ। ਤੇ ਤੁਸੀਂ ਵੇਖੋ ਵੀ ਇਹ ਸੋਚਾਂ ਬੰਦਿਆਂ ਦੇ ਹੱਡੀ ਰਚਾਤੀਆਂ ਗੁਰੂ ਨਾਨਕ ਸਾਹਿਬ ਨੇ, ਹੱਡ ਦੇ ਅੰਦਰ ਅੰਦਰ ਵਸਾਤੀਆਂ। ਅੱਜ ਵੀ ਤੁਸੀਂ ਵੇਖੋ ਵੀ ਜੇ ਜਦੋਂ ਵੀ ਕੋਈ ਭੀੜ ਪੈਂਦੀ, ਬਿਪਤਾ ਪੈਂਦੀ, ਖਾਸ ਕਰਕੇ ਸਾਡੇ ਪੰਜਾਬੀਆਂ ਦੇ ਅੰਦਰ, ਅਸੀਂ ਕਿਤੇ ਵੀ ਹੋਵੇ ਜਦੋਂ ਸਾਰੇ ਇਕੱਠੇ ਹੁੰਨੇ ਆ ਨਾ ਅਸੀਂ, ਤਾਂ ਸਾਡੀ ਆਦਤ ਹੀ ਹੈ ਇਹ ਵੀ ਜਦੋਂ ਬਹੁਤੇ ਬੰਦੇ ਇਕੱਠੇ ਹੋਣ ਤਾਂ ਸਾਰੇ ਰਲ ਕੇ ਇੱਕ ਗੱਲ ਅਕਸਰ ਹੀ ਦਿਮਾਗ ਦੇ ਵਿੱਚ ਲੈ ਆਉਂਦੇ ਵੀ ਸਾਰੇ ਬੈਠੇ ਆ, ਸਾਰਿਆਂ ਦੇ ਲਈ ਕੁਝ ਖਾਣ ਦਾ ਪ੍ਰਬੰਧ ਕਰ ਲਈਏ, ਸਾਰਿਆਂ ਦੇ ਲਈ ਕੁਝ ਬਣਾ ਲਈਏ, ਲੰਗਰ ਤਿਆਰ ਕਰ ਲਈਏ, ਫਿਰ ਖਾਣਾ ਕਿਵੇਂ ਹੈ, ਕਿਉਂ ਨਾ ਹੋਵੇ ਸਾਰੇ ਇੱਕ ਪੰਗਤ ਬਣਾ ਲਈਏ, ਇੱਥੇ ਬੈਠ ਕੇ ਖਾ ਲਈਏ। ਮਤਲਬ ਕਿ ਇਹ ਚੀਜ਼ਾਂ ਨੇ ਨਾ ਜਿਹੜੀਆਂ ਇਹ ਸੋਚ ਦੇ ਵਿੱਚ ਬੈਠੀਆਂ ਹੋਈਆਂ ਨੇ, ਤੇ ਇਹੋ ਹੀ ਤਾਂ ਨਾਨਕ ਦਾ ਵਸਣਾ ਹੈ ਨਾ। ਮੈਂ ਫਿਰ ਕਿਹਾ ਸੀ ਨਾਨਕ ਨੂੰ ਸਮਝਣਾ ਪੈਣਾ, ਸਤਿਗੁਰੂ ਇਹੋ ਹੀ ਸੋਚਾਂ ਜੇ ਅੰਦਰ ਨੇ ਤਾਂ ਇਹਦਾ ਮਤਲਬ ਗੁਰੂ ਨਾਨਕ ਪਾਤਸ਼ਾਹ ਵਸ ਰਹੇ ਆ ਸਾਡੇ ਅੰਦਰ। ਤੇ ਆਪਣੇ ਆਪ ਦੇ ਵਿੱਚ ਇਹ ਮਾਣ ਵਾਲੀ ਗੱਲ ਹੈ, ਵਡੱਪਣ ਹੈ ਆਪਣੇ ਆਪ ਦੇ ਵਿੱਚ ਵੀ ਜੇ ਇਹ ਸੋਚਾਂ ਅੱਜ ਵੀ ਸਾਡੇ ਕੋਲ ਹੈ ਤਾਂ ਇਹਦੇ ਪਿੱਛੇ ਬਹੁਤ ਮਹਾਨ ਗੱਲ ਇਹ ਹੈ, ਖੁਸ਼ੀ ਦੀ ਗੱਲ ਇਹ ਹੈ ਵੀ ਸਾਡੇ ਹਿੱਸੇ ਗੁਰੂ ਨਾਨਕ ਆਏ ਨੇ, ਸਾਨੂੰ ਬਾਬਾ ਨਾਨਕ ਮਿਲਿਆ ਹੋਇਆ ਹੈ, ਸਾਡੇ ਕੋਲ ਗੁਰੂ ਨਾਨਕ ਸਾਹਿਬ ਨੇ। ਇਹ ਸੋਚ ਜਿਹੜੀ ਕਾਇਮ ਹੈ, ਜਿਹੜੀ ਪੈਦਾ ਹੈ, ਅਕਸਰ ਬੰਦੇ ਕਹਿੰਦੇ ਆ ਵੀ ਪੰਜਾਬੀਆਂ ਦੇ ਵਿੱਚ ਸੋਚ, ਸਿੱਖਾਂ ਵਿੱਚ ਸੋਚ ਕਿੱਥੋਂ ਆਉਂਦੀ ਹੈ, ਤੇ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੈ ਤਾਂ ਆਉਂਦੀ ਹੈ ਸੋਚ, ਤਾਂ ਪੈਦਾ ਹੋਈ ਹੈ ਸੋਚ। ਇਹ ਜਿਹੜੀ ਖੁਸ਼ ਦਿਲੀ ਹੈ, ਇਹ ਵੱਡੇ ਦਿਲ ਵਾਲੇ, ਵੱਡੇ ਮਾਣ ਵਾਲੇ ਬੰਦੇ ਕਿੱਥੋਂ ਆਉਂਦੇ ਹੈ? ਇਹ ਇੱਥੋਂ ਹੀ ਤਾਂ ਆਉਂਦੇ ਹੈ। ਇਹ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਹੀ ਤਾਂ ਵਸ ਰਹੇ ਨੇ ਅੰਦਰ। ਇਹ ਬਰਕਰਾਰ ਰਹਿਣੀ ਚਾਹੀਦੀ ਹੈ ਸੋਚ, ਇਹ ਵਸਦੀ ਰਹਿਣੀ ਚਾਹੀਦੀ ਹੈ ਸੋਚ ਕਿ ਠੀਕ ਹੈ ਵੀ ਅਸੀਂ ਜਦੋਂ ਇਕੱਠੇ ਹੁੰਨੇ ਆ, ਇਕੱਠ ਦੇ ਵਿੱਚ ਹੋਈਏ, ਤਾਂ ਜਦੋਂ ਕਿਤੇ ਰਾਇ ਹੋ ਜਾਵੇ ਕਿਸੇ ਦੀ ਮਦਦ ਕਰਨ ਦੀ, ਕਿਸੇ ਦੇ ਭਲੇ ਕਰਨ ਦੀ, ਤਾਂ ਬੰਦੇ ਅੱਗੇ ਤੋਂ ਅੱਗੇ ਆ ਕੇ ਦਾਨ ਪੁੰਨ ਵੀ ਕਰਦੇ ਆ, ਲੋੜਵੰਦਾਂ ਦੀ ਮਦਦ ਵੀ ਕਰਦੇ ਆ। ਇਹ ਸੋਚ ਬਰਕਰਾਰ ਰਹੂਗੀ, ਇਹ ਕਾਇਮ ਰਹੂਗੀ। ਤੇ ਇਹੋ ਹੀ ਸੋਚ ਹੈ ਨਾ ਜਿਹੜੀ ਦੁਨੀਆ ਦੇ ਅੰਦਰ ਅਸੀਂ ਵਿਖਾਉਣੀ ਹੈ। ਦੇਖੋ, ਇਹੋ ਜਿਹੀਆਂ ਤਾਕਤਾਂ ਇਸ ਸਮਾਜ ਦੇ ਅੰਦਰ ਪਈਆਂ ਨੇ। ਮੈਂ ਫਿਰ ਬੇਨਤੀ ਕਰਾਂ, ਜਿਹੜੇ ਵੀਰ ਭੈਣਾਂ ਪੜ੍ਹਦੇ ਹੋ, ਕੋਸ਼ਿਸ਼ਾਂ ਕਰਿਆ ਕਰੋ ਪੜ੍ਹਨ ਦੀਆਂ। ਇਸ ਸਮਾਜਿਕ ਭਾਈਚਾਰੇ ਨੂੰ ਬਣਾ ਕੇ ਰੱਖਣ ਦੇ ਵਿਰੋਧ ਦੇ ਵਿੱਚ ਇੱਕ ਇਹੋ ਜਿਹੀਆਂ ਸੋਚਾਂ ਵੀ ਪਈਆਂ ਹੋਈਆਂ ਨੇ, ਜਿਹੜੇ ਬੰਦੇ ਧਰਮ ਨੂੰ ਨਹੀਂ ਮੰਨਦੇ, ਜਿਹੜੇ ਬੰਦੇ ਈਮਾਨ ਨੂੰ ਨਹੀਂ ਮੰਨਦੇ, ਜਿਹੜੇ ਸੱਚ ਨੂੰ ਨਹੀਂ ਮੰਨਦੇ, ਜਿਹੜੇ ਕਿਸੇ ਦਾ ਭਲਾ ਨਹੀਂ ਕਰਨਾ ਲੋਚਦੇ, ਜਿਹੜੇ ਇਹ ਨਹੀਂ ਸੁਭਾਅ ਰੱਖਦੇ ਵੀ ਸਰਬੱਤ ਦਾ ਭਲਾ ਹੋਵੇ, ਜਿਹੜੇ ਸਿਰਫ ਆਪਣੇ ਆਪ ਤੱਕ ਸਮਰਪਿਤ ਨੇ, ਆਪਣੇ ਆਪ ਤੱਕ ਸੀਮਤ ਨੇ ਜਿਹੜੇ ਬੰਦੇ, ਜਿਹੜਿਆਂ ਨੂੰ ਸਿਰਫ ਐਂ ਲੱਗਦਾ ਵੀ ਸਮਾਜ 'ਚ ਆਏ ਆ, ਸਵਾਦ ਲੈਣ ਆਏ ਆ, ਜਿਨ੍ਹਾਂ ਦੀ ਸੋਚ ਸਿਰਫ ਪਦਾਰਥਾਂ ਵਿੱਚ ਰੁੱਝੀ ਹੋਈ ਹੈ, ਉਹੋ ਜਿਹੀ ਸੋਚ ਵੀ ਬਹੁਤ ਵੱਡੀ ਪੱਧਰ ਤੇ ਕੰਮ ਕਰ ਰਹੀ ਹੈ, ਬਹੁਤ ਵੱਡੀ ਪੱਧਰ ਤੇ। ਉਹ ਸਮਝਿਓ ਕਦੇ, ਕੋਸ਼ਿਸ਼ ਕਰਿਓ। ਮੈਂ ਬਹੁਤ ਵਾਰ ਇਹ ਜ਼ਿਕਰ ਕੀਤਾ ਹੈ, ਜਿਹੜਿਆਂ ਨੂੰ ਪੜ੍ਹਨ ਦਾ ਚਾਅ ਹੈ ਨਾ, ਉਹ ਵੇਖਿਆ ਕਰੋ, ਕਿਤਾਬਾਂ ਨੂੰ ਪੜ੍ਹੋ। ਉਹਨਾਂ ਦੇ ਵਿੱਚ ਵਿਸ਼ੇਸ਼ ਕਿਤਾਬਾਂ ਨੇ ਕੁਝ, ਜਿਵੇਂ ਨਿਊ ਵਰਲਡ ਆਰਡਰ ਜਾਂ ਡਾਕਟਰ ਦਲਜੀਤ ਸਿੰਘ ਦੀਆਂ ਕਿਤਾਬਾਂ ਨੇ, ਬਦੀ ਦੀ ਜੜ, ਦੂਜਾ ਪਾਸਾ, ਸੱਚ ਦੀ ਭਾਲ, ਧਰਤੀ ਦੀ ਹਿੱਕ ਵਿੱਚ ਖੂਨੀ ਪੰਜਾ। ਇਹ ਚੀਜ਼ਾਂ ਪੜ੍ਹਨ ਵਾਲੀਆਂ ਨੇ। ਇਹਨਾਂ 'ਚੋਂ ਤੁਹਾਨੂੰ ਪਤਾ ਲੱਗਣਾ ਹੈ ਵੀ ਇੱਕ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਚ ਜਿਹੜੀ ਕੰਮ ਕਰਦੀ ਹੈ, ਦੂਜੇ ਪਾਸੇ ਉਹ ਤਾਕਤਾਂ ਜਿਹੜੀਆਂ ਆਪਣੇ ਆਪ ਤੱਕ ਸੀਮਤ ਨੇ, ਜਿਹੜੀਆਂ ਸਮਾਜ ਨੂੰ ਆਪਣੇ ਥੱਲੇ ਲਾ ਕੇ ਰੱਖਣਾ ਚਾਹੁੰਦੀਆਂ ਨੇ, ਜਿਹੜੀਆਂ ਤਾਕਤਾਂ ਸਮਾਜ ਦੇ ਅੰਦਰ ਸਿਰਫ ਆਪਣੇ ਆਪ ਨੂੰ ਉੱਚਾ ਬਣਾ ਕੇ ਬਾਕੀਆਂ ਨੂੰ ਇੱਕ ਜਾਲ ਦੇ ਵਿੱਚ ਫਸਾ ਕੇ ਵੀ ਕਿਵੇਂ ਅਸੀਂ ਚਲਾਉਣਾ ਹੈ ਸਮਾਜ ਨੂੰ, ਲੋਕ ਸਾਡੇ ਮੁਤਾਬਕ ਚੱਲਣ, ਸਾਡੇ ਕਾਨੂੰਨ ਮੰਨਣ, ਜਿਵੇਂ ਅਸੀਂ ਕਰੀਏ ਉਵੇਂ ਦੁਨੀਆ ਦੇ ਵਿੱਚ ਹਿਲਜੁਲ ਹੋਣੀ ਚਾਹੀਦੀ ਹੈ, ਉਹ ਤਾਕਤਾਂ ਕੰਮ ਕਰਦੀਆਂ ਨੇ। ਪਰ ਉਸ ਦੇ ਬਰਾਬਰ ਇੱਕ ਬਾਬੇ ਨਾਨਕ ਦੀ ਸੋਚ ਹੈ ਜਿਹੜੀ ਯੂਨੀਵਰਸਲ ਹੈ, ਜਿਹੜੀ ਦੁਨੀਆ ਨੂੰ ਬਦਲਣ ਦੀ ਤਾਕਤ ਰੱਖਦੀ ਹੈ। ਹਾਲਾਂਕਿ ਸਾਡਾ ਇਹ ਦੁਖਾਂਤ ਹੈ ਵੀ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਨਾ ਖੁਦ ਸਮਝ ਸਕੇ ਤੇ ਨਾ ਦੁਨੀਆ ਨੂੰ ਸਮਝਾ ਸਕੇ, ਅਸੀਂ ਸਮਝਾ ਨਹੀਂ ਸਕੇ। ਜੇ ਕਿਤੇ ਇਹ ਸੋਚ ਨੂੰ ਅਸੀਂ ਬਰਕਰਾਰ ਰੱਖਿਆ ਹੁੰਦਾ, ਜੇ ਸੋਚ ਨੂੰ ਆਪ ਅਪਣਾ ਕੇ ਦੁਨੀਆ ਦੇ ਵਿੱਚ ਫੈਲਾਇਆ ਹੁੰਦਾ ਨਾ, ਤੇ ਜਿਹੜੀ ਇਹ ਸੋਚ ਸੀ ਨਾ ਸੱਚੀਓ ਦੁਨੀਆ ਤੇ ਰਾਜ ਕਰ ਜਾਣਾ ਸੀ ਇਸ ਸੋਚ ਨੇ, ਕਿਉਂਕਿ ਕਿਸੇ ਦਾ ਮਾੜਾ ਨਹੀਂ ਸੀ ਕਰਦੀ। ਇਹ ਸੋਚ ਨੇ ਸਭਨਾਂ ਦਾ ਭਲਾ ਹੀ ਕੀਤਾ ਹੈ। ਤੇ ਇਤਿਹਾਸ ਦੇ ਨਾਲ ਮੈਂ ਬਹੁਤ ਵਾਰ ਇਹ ਸਾਂਝ ਪਾਈ ਹੈ, ਬਹੁਤ ਵਾਰ ਗੱਲ ਇਸ ਚੀਜ਼ ਦੀ ਕੀਤੀ ਹੈ ਮੈਂ ਵੀ ਸਾਡੇ ਤਾਂ ਵੈਰੀ ਵੀ ਇਸ ਗੱਲ ਦੀ ਗਵਾਹੀ ਦੇ ਦਿੰਦੇ ਆ ਵੀ ਜਿੱਦਣ ਦੇ ਬੰਦੇ ਇੱਥੇ ਮੁਲਕ ਵਿੱਚ ਆਏ ਆ, ਜਿੱਦਣ ਦੇ ਇਹ ਰਹਿਣ ਲੱਗੇ ਆ, ਵੀ ਉੱਦਣ ਦਾ ਕਿਸੇ ਨੂੰ ਦੁੱਖ ਤਕਲੀਫ ਹੀ ਨਹੀਂ ਹੈ, ਕਿਸੇ ਦੇ ਨਾਲ ਕੋਈ ਧੱਕਾ ਨਹੀਂ ਹੈ।
ਸਾਡੇ ਤਾਂ ਵੈਰੀ ਵੀ ਇਸ ਗੱਲ ਦੀ ਗਵਾਹੀ ਦੇ ਦਿੰਦੇ ਆ ਵੀ ਜਿੱਦਣ ਦੇ ਬੰਦੇ ਆਏ ਆ, ਰਹਿਣ ਲੱਗੇ ਹੈ, ਤਕਲੀਫ ਹੀ ਨਹੀਂ, ਕਿਸੇ ਦੇ ਨਾਲ ਧੱਕਾ ਨਹੀਂ।
ਭਾਵੇਂ ਦਿੱਲੀ ਹੋਵੇ, ਭਾਵੇਂ ਕਸ਼ਮੀਰ ਹੋਵੇ ਤੇ ਭਾਵੇਂ ਲਾਹੌਰ ਹੋਵੇ, ਜਦੋਂ ਜਦੋਂ ਸਿੱਖ ਉੱਥੇ ਵੱਸਦੇ ਤੇ ਬੰਦਿਆਂ ਨੇ ਗੱਲਾਂ ਕਹੀਆਂ ਨੇ ਮੂੰਹੋਂ ਵੀ ਜਿੱਦਣ ਦੇ ਇਹ ਵਸਣ ਲੱਗੇ ਆ ਨਾ ਇਸ ਮੁਲਕ ਦੇ ਅੰਦਰ, ਜਾਂ ਆਏ ਆ ਬੰਦੇ, ਜਿੱਦਣ ਦੇ ਪੈਦਾ ਹੋਏ ਇੱਥੇ, ਸਮਾਜ ਦੇ ਅੰਦਰ ਸੁੱਖ ਸ਼ਾਂਤੀ ਫੈਲ ਗਈ ਹੈ, ਇਸ ਧਰਤੀ ਦੇ ਉੱਤੇ ਸੁੱਖ ਸ਼ਾਂਤੀ ਫੈਲ ਗਈ ਹੈ।
ਭਾਵੇਂ ਦਿੱਲੀ ਹੋਵੇ, ਭਾਵੇਂ ਕਸ਼ਮੀਰ ਹੋਵੇ, ਲਾਹੌਰ ਹੋਵੇ, ਜਦੋਂ ਜਦੋਂ ਸਿੱਖ ਉੱਥੇ ਵੱਸਦੇ ਤੇ ਬੰਦਿਆਂ ਨੇ ਗੱਲਾਂ ਕਹੀਆਂ ਨੇ ਵੀ ਜਿੱਦਣ ਦੇ ਇਹ ਵਸਣ ਲੱਗੇ ਆ ਨਾ ਮੁਲਕ ਦੇ ਅੰਦਰ, ਆਏ ਹੈ, ਪੈਦਾ ਹੋਏ ਇੱਥੇ, ਸਮਾਜ ਦੇ ਅੰਦਰ ਸੁੱਖ ਸ਼ਾਂਤੀ ਫੈਲ ਗਈ, ਧਰਤੀ ਦੇ ਉੱਤੇ ਸੁੱਖ ਸ਼ਾਂਤੀ ਫੈਲ ਗਈ।
ਸੱਚਿਓ ਹੀ ਲੱਗਦਾ ਵੀ ਇਹ ਬੰਦੇ ਇਸ ਮੁਲਕ ਨੂੰ ਚਲਾਉਣ ਵਾਲੇ ਨੇ, ਚਲਾ ਸਕਦੇ ਹੈ।
ਸੱਚਿਓ ਹੀ ਲੱਗਦਾ ਵੀ ਇਹ ਬੰਦੇ ਇਸ ਮੁਲਕ ਨੂੰ ਚਲਾਉਣ ਵਾਲੇ ਨੇ, ਚਲਾ ਸਕਦੇ ਆ।
ਅਕਸਰ ਹੀ ਸਾਡੇ ਦਿਮਾਗਾਂ ਦੇ ਵਿੱਚ ਇੱਕ ਗੱਲ ਪਾਈ ਜਾਂਦੀ ਹੈ, ਬੰਦੇ ਕਰਦੇ ਹੈ, ਕਹਿੰਦੇ ਜੀ ਸਾਨੂੰ ਰਾਜ ਜ਼ਰੂਰ ਲੈਣਾ ਆਉਂਦਾ ਹੈ।
ਅਕਸਰ ਹੀ ਸਾਡੇ ਦਿਮਾਗਾਂ ਦੇ ਵਿੱਚ ਇੱਕ ਗੱਲ ਪਾਈ ਜਾਂਦੀ ਹੈ, ਬੰਦੇ ਕਰਦੇ ਹੈ, ਕਹਿੰਦੇ ਜੀ ਸਾਨੂੰ ਰਾਜ ਜ਼ਰੂਰ ਲੈਣਾ ਆਉਂਦਾ ਹੈ।
ਬੰਦੇ ਕਹਿ ਦਿੰਦੇ ਹੈ, ਕਹਿੰਦੇ ਅਸੀਂ ਰਾਜ ਲੈ ਸਕਦੇ ਹਾਂ, ਕਿਉਂਕਿ ਜੱਦੋ ਜਹਿਦ ਸਾਡੀ ਨੌਜਵਾਨੀ ਨੂੰ ਕਰਨੀ ਆਉਂਦੀ ਹੈ, ਤਖਤੇ ਪਲਟ ਸਕਦੇ ਹਾਂ ਅਸੀਂ।
ਬੰਦੇ ਕਹਿੰਦੇ ਆ, ਅਸੀਂ ਰਾਜ ਲੈ ਸਕਦੇ ਹਾਂ, ਜੱਦੋ ਜਹਿਦ ਸਾਡੀ ਨੌਜਵਾਨੀ ਨੂੰ ਕਰਨੀ ਆਉਂਦੀ ਹੈ, ਤਖਤੇ ਪਲਟ ਸਕਦੇ ਹਾਂ ਅਸੀਂ।
ਕਹਿੰਦੇ ਰਾਜ ਲੈਣਾ ਜਾਣਦੇ ਆ, ਰਾਜ ਕਰਨਾ ਨਹੀਂ ਜਾਣਦੇ।
ਕਹਿੰਦੇ ਰਾਜ ਲੈਣਾ ਜਾਣਦੇ ਆ, ਰਾਜ ਕਰਨਾ ਨਹੀਂ ਜਾਣਦੇ।
ਇਹ ਬਹੁਤ ਮਾੜੀ ਮਿੱਥ ਹੈ ਵੀ ਰਾਜ ਲੈਣਾ ਜਾਣਦੇ ਆ, ਰਾਜ ਕਰਨਾ ਨਹੀਂ ਜਾਣਦੇ।
ਇਹ ਬਹੁਤ ਮਾੜੀ ਮਿੱਥ ਹੈ ਵੀ ਰਾਜ ਲੈਣਾ ਜਾਣਦੇ ਆ, ਰਾਜ ਕਰਨਾ ਨਹੀਂ ਜਾਣਦੇ।
ਨਹੀਂ ਭਾਈ, ਦੁਨੀਆ ਤੇ ਰਾਜ ਅਸੀਂ ਲੈਣਾ ਵੀ ਜਾਣਦੇ ਹਾਂ ਤੇ ਦੁਨੀਆ ਤੇ ਜਦੋਂ ਅਸੀਂ ਰਾਜ ਕੀਤਾ ਹੈ ਨਾ, ਦੁਨੀਆ ਦਾ ਸਭ ਤੋਂ ਸੋਹਣਾ ਰਾਜ ਅਸੀਂ ਕਰਕੇ ਵਿਖਾਇਆ ਦੁਨੀਆ ਦੇ ਅੰਦਰ।
ਨਹੀਂ ਭਾਈ, ਦੁਨੀਆ ਤੇ ਰਾਜ ਅਸੀਂ ਲੈਣਾ ਵੀ ਜਾਣਦੇ ਹਾਂ ਤੇ ਦੁਨੀਆ ਤੇ ਜਦੋਂ ਅਸੀਂ ਰਾਜ ਕੀਤਾ ਹੈ ਨਾ, ਦੁਨੀਆ ਦਾ ਸਭ ਤੋਂ ਸੋਹਣਾ ਰਾਜ ਅਸੀਂ ਕਰਕੇ ਵਿਖਾਇਆ ਦੁਨੀਆ ਦੇ ਅੰਦਰ।
ਇਹੋ ਜਿਹਾ ਅੱਜ ਤੱਕ ਕਿਸੇ ਨੇ ਰਾਜ ਨਹੀਂ ਕੀਤਾ ਜਿਸ ਧਰਤੀ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਕਰ ਗਏ ਨੇ, ਜਿਸ ਧਰਤੀ ਦੇ ਉੱਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਰ ਗਏ ਨੇ, ਇਹੋ ਜਿਹਾ ਰਾਜ ਕੋਈ ਕਰ ਨਹੀਂ ਸਕਿਆ ਅੱਜ ਤੱਕ, ਕਿਸੇ ਨੇ ਨਹੀਂ ਕੀਤਾ।
ਰਾਜ ਨਹੀਂ ਕੀਤਾ ਜਿਸ ਧਰਤੀ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਕਰ ਗਏ ਨੇ, ਜਿਸ ਧਰਤੀ ਦੇ ਉੱਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਰ ਗਏ, ਇਹੋ ਜਿਹਾ ਰਾਜ ਕੋਈ ਕਰ ਨਹੀਂ ਅੱਜ ਤੱਕ ਕਿਸੇ ਨੇ ਨਹੀਂ।
ਵੀ ਜਿਹਦੇ ਰਾਜ ਦੇ ਵਿੱਚ ਕੋਈ ਦੁੱਖ ਤਕਲੀਫ ਕੁਝ ਵੀ ਨਹੀਂ, ਕੋਈ ਦੰਗੇ ਫਸਾਦ ਨਹੀਂ, ਕੋਈ ਧਰਮ ਦੀਆਂ ਲੜਾਈਆਂ ਨਹੀਂ, ਇਹ ਸਭ ਕੁਝ ਇੱਥੇ ਬਰਕਰਾਰ ਰਿਹਾ।
ਜਿਹਦੇ ਰਾਜ ਦੇ ਵਿੱਚ ਕੋਈ ਕੁਝ ਵੀ ਨਹੀਂ, ਦੰਗੇ ਫਸਾਦ ਦੀਆਂ ਲੜਾਈਆਂ, ਸਭ ਕੁਝ ਬਰਕਰਾਰ ਰਿਹਾ।
ਠੀਕ ਹੈ ਵੀ ਆਪਣਿਆਂ ਦੀਆਂ ਗਦਾਰੀਆਂ ਕਰਕੇ ਰਾਜ ਸਾਡਾ ਹੱਥੋਂ ਖੁੱਸਿਆ, ਆਪਣਿਆਂ ਦੀਆਂ ਸੀ, ਬੇਈਮਾਨੀਆਂ ਸੀ, ਪਰ ਜਿੰਨੇ ਲੋਕ ਸੁਖੀ ਵਸੇ ਨਾ ਇੱਥੇ, ਉਸ ਰਾਜ ਦੇ ਅੰਦਰ ਦੁਨੀਆ 'ਚ ਮੁੜ ਕੇ ਇਹੋ ਜਿਹਾ ਰਾਜ ਨਹੀਂ ਬਣਿਆ, ਨਾ ਕਿਸੇ ਤੋਂ ਹੋਇਆ, ਨਾ ਹੀ ਕੋਈ ਕਰ ਸਕਦਾ।
ਠੀਕ ਹੈ ਵੀ ਆਪਣਿਆਂ ਦੀਆਂ ਗਦਾਰੀਆਂ ਕਰਕੇ ਰਾਜ ਸਾਡਾ ਖੁੱਸਿਆ, ਆਪਣਿਆਂ ਦੀਆਂ ਸੀ, ਬੇਈਮਾਨੀਆਂ ਸੀ, ਜਿੰਨੇ ਲੋਕ ਸੁਖੀ ਵਸੇ ਨਾ ਇੱਥੇ, ਉਸ ਰਾਜ ਦੇ ਅੰਦਰ ਦੁਨੀਆ 'ਚ ਮੁੜ ਕੇ ਇਹੋ ਜਿਹਾ ਰਾਜ ਨਾ ਕਿਸੇ ਤੋਂ ਹੋਇਆ, ਨਾ ਹੀ ਕਰ ਸਕਦਾ।
ਇਹ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ।
ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼।
ਅਸੀਂ ਬਹੁਤ ਸੋਹਣਾ ਰਾਜ ਕਰਨਾ ਜਾਣਦੇ।
ਬਹੁਤ ਸੋਹਣਾ ਰਾਜ ਕਰਨਾ।
ਅੱਜ ਸਾਡੇ ਦਿਮਾਗ 'ਚ ਇਹ ਬੰਦੇ ਗੱਲਾਂ ਪਾਉਂਦੇ ਵੀ ਆਪਸ ਦੇ ਵਿੱਚ ਬਹੁਤਾ ਲੜਦੇ ਆ, ਆਪਸ ਲੜਦੇ ਰਹਿੰਦੇ ਆ, ਵੀ ਇਹ ਕੀ ਰਾਜ ਕਰਨਗੇ ਬੰਦੇ।
ਦਿਮਾਗ 'ਚ ਗੱਲਾਂ ਪਾਉਂਦੇ ਵੀ ਆਪਸ ਦੇ ਵਿੱਚ ਬਹੁਤਾ ਲੜਦੇ ਆ, ਆਪਸ ਲੜਦੇ ਰਹਿੰਦੇ ਆ, ਇਹ ਕੀ ਰਾਜ ਕਰਨਗੇ ਬੰਦੇ?
ਨਹੀਂ ਭਾਈ, ਸਾਨੂੰ ਰਾਜ ਕਰਨੇ ਵੀ ਆਉਂਦੇ ਆ।
ਨਹੀਂ ਭਾਈ, ਰਾਜ ਕਰਨੇ ਬਸ ਸਾਡੀ ਨੌਜਵਾਨੀ ਨੂੰ ਸਮਝਾਉਣ ਦੀ ਲੋੜ ਹੈ ਵੀ ਅਸੀਂ ਆਹ ਬੰਦੇ।
ਬਸ ਸਾਡੀ ਨੌਜਵਾਨੀ ਨੂੰ ਉਹ ਚੀਜ਼ ਸਮਝਾਉਣ ਦੀ ਲੋੜ ਹੈ ਵੀ ਅਸੀਂ ਆਹ ਬੰਦੇ ਸਾਂ। ਬਸ ਜਿੱਦਣ ਸਮਝਾਤਾ ਨਾ ਨੌਜਵਾਨਾਂ ਨੂੰ ਵੀ ਭਲਿਓ ਕਦੇ ਵੇਖੋ ਸਾਡਾ ਪਿਛੋਕੜ ਕੀ ਹੈ, ਤਕਰੀਬਨ 200 ਸਾਲ ਪਿੱਛੇ ਜਾਓ, 2 ਸਦੀਆਂ ਪਿੱਛੇ ਜਾਓ, ਕਦੇ 1839 ਵਾਲਾ ਸਮਾਂ ਦੇਖੋ ਜਾ ਕੇ, ਉਹ ਸਦੀ ਨੂੰ ਵਿਚਾਰੋ ਵੀ ਅਸੀਂ ਇਸ ਮੁਲਕ ਦੇ ਵਿੱਚ ਕੀ ਮਹੱਤਤਾ ਰੱਖਦੇ ਸੀ, ਸਾਡੀ ਕੀ ਪਦਵੀ ਸੀ।
ਜਿੱਦਣ ਸਮਝਾਤਾ ਨੌਜਵਾਨਾਂ ਨੂੰ ਭਲੇ ਕਦੇ ਵੇਖੋ ਸਾਡਾ ਪਿਛੋਕੜ ਕੀ ਹੈ, ਤਕਰੀਬਨ 200 ਸਾਲ ਪਿੱਛੇ ਜਾਓ, 2 ਸਦੀਆਂ ਪਿੱਛੇ ਜਾਓ, ਕਦੇ 1839 ਵਾਲਾ ਸਮਾਂ ਦੇਖੋ ਜਾ ਕੇ, ਸਦੀ ਨੂੰ ਵਿਚਾਰੋ ਵੀ ਅਸੀਂ ਇਸ ਮੁਲਕ ਦੇ ਵਿੱਚ ਕੀ ਮਹੱਤਤਾ ਰੱਖਦੇ ਸੀ, ਸਾਡੀ ਕੀ ਪਦਵੀ ਸੀ।
ਦੁਨੀਆ ਦੀ ਅੱਜ ਬਹੁਤ ਵੱਡੀ ਪਾਵਰ ਹੈ ਜਿਹੜੀ ਅੰਗਰੇਜ਼ ਬ੍ਰਿਟਿਸ਼ ਗੌਰਮੈਂਟ ਪਾਵਰ ਹੈ, ਕਿਵੇਂ ਸਾਡੇ ਆ ਕੇ ਹੱਥ ਜੋੜਦੇ ਰਹੇ ਹੈ ਬੰਦੇ, ਕਿਵੇਂ ਸ਼ੇਰੇ ਪੰਜਾਬ ਦੀ ਦੋਸਤੀ ਚਾਹ ਰਹੇ ਸੀ ਉਹ ਬੰਦੇ, ਆ ਕੇ ਸ਼ੇਰੇ ਪੰਜਾਬ ਦੇ ਸਾਹਮਣੇ ਬੰਦੇ ਲੇਰੜੀਆਂ ਕੱਢਦੇ ਸੀ, ਉਹਦੀ ਦੋਸਤੀ ਦੀ ਮੰਗ ਕਰਦੇ ਸੀ ਵੀ ਅਸੀਂ ਤੇਰੇ ਦੋਸਤ ਬਣਨਾ ਚਾਹੁੰਦੇ ਹਾਂ।
ਦੁਨੀਆ ਦੀ ਅੱਜ ਬਹੁਤ ਵੱਡੀ ਪਾਵਰ ਹੈ ਜਿਹੜੀ ਅੰਗਰੇਜ਼ ਗੌਰਮੈਂਟ ਪਾਵਰ ਹੈ, ਕਿਵੇਂ ਸਾਡੇ ਆ ਕੇ ਹੱਥ ਜੋੜਦੇ ਰਹੇ ਆ ਬੰਦੇ, ਕਿਵੇਂ ਸ਼ੇਰੇ ਪੰਜਾਬ ਦੀ ਦੋਸਤੀ ਚਾਹ ਰਹੇ ਸੀ ਉਹ ਬੰਦੇ, ਆ ਕੇ ਸ਼ੇਰੇ ਪੰਜਾਬ ਦੇ ਸਾਹਮਣੇ ਬੰਦੇ ਕੱਢਦੇ ਸੀ, ਦੋਸਤੀ ਦੀ ਮੰਗ ਕਰਦੇ ਸੀ, ਤੇਰੇ ਦੋਸਤ ਬਣਨਾ ਚਾਹੁੰਦੇ
ਤੇ ਦੇਖੋ, ਉਹਨਾਂ ਨੇ ਬਾਕੀ ਸਾਰਾ ਮੁਲਕ ਭਾਵੇਂ ਜਿੱਤ ਲਿਆ, ਪਰ ਸ਼ੇਰੇ ਪੰਜਾਬ ਨੂੰ ਜਿੱਤ ਨਹੀਂ ਹੋ ਸਕੇ ਬੰਦੇ, ਪੰਜਾਬ ਨੂੰ ਨਹੀਂ ਜਿੱਤ ਸਕੇ ਸੀ। ਪੰਜਾਬ ਨੂੰ ਜਿੱਤਣਾ ਹੀ ਔਖਾ ਸੀ ਉਹਨਾਂ ਦੇ ਲਈ। ਤੇ ਉਹ ਪੰਜਾਬ ਦੇ ਆ ਕੇ ਸੰਧੀ ਜ਼ਰੂਰ ਕਰ ਲੈਂਦੇ ਆ, ਪਰ ਇਹ ਨਹੀਂ ਉਹਨਾਂ 'ਚ ਹਿੰਮਤ ਹੋਈ ਸੀ ਕਦੇ ਹਮਲਾ ਕਰ ਦਈਏ ਇਹਨਾਂ ਦੇ ਉੱਤੇ, ਕਦੇ ਨਹੀਂ ਹੋਈ ਉਹਨਾਂ 'ਚ, ਨਾ ਹੀ ਉਹ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਡਰ ਸੀ, ਨਹੀਂ ਸੀ ਕਰਨਾ ਚਾਹੁੰਦੇ। ਪਰ ਜਿੱਦਣ ਆਪਣਿਆਂ ਨੂੰ ਉਕਸਾ ਕੇ ਹਮਲਾ ਕਰਵਾਇਆ, ਉਦਣ ਉਹਨਾਂ ਨੇ ਕੀਤਾ, ਉਹ ਵੀ ਆਪਣਿਆਂ ਦੀ ਗਲਤੀ ਕਰਕੇ, ਨਹੀਂ ਸੀ ਉਹ ਬੰਦੇ ਕਰਨੇ ਚਾਹੁੰਦੇ, ਨਹੀਂ ਤਾਂ ਡਰਦੇ ਸੀ ਉਹ। ਤੇ ਇਹੋ ਜਿਹੀ ਸ਼ਖਸੀਅਤ ਸੀ ਸਾਡੀ ਸਮਾਜ ਦੇ ਅੰਦਰ, ਜਿਹੜੀ ਅੱਜ ਅਸੀਂ ਇੰਨੇ ਹੌਲੇ ਹੋ ਗਏ ਹਾਂ, ਐ ਰੋਲੇ ਫਿਰਦੇ ਹਾਂ ਕੱਖਾਂ ਵਾਂਗੂ। ਅਸੀਂ ਉਹਨਾਂ ਦੇ ਜਾ ਕੇ ਉੱਥੇ ਕੰਮਕਾਰ ਕਰਦੇ ਹਾਂ, ਉਹਨਾਂ ਦੀਆਂ ਨੌਕਰੀਆਂ ਕਰਦੇ ਹਾਂ, ਜਿਹੜੇ ਕਦੇ ਪੰਜਾਬ ਵਿੱਚ ਆਉਣਾ ਮਾਣ ਸਮਝਦੇ ਸੀ ਕਦੇ ਉਹ ਬੰਦੇ। ਤੇ ਤੁਸੀਂ ਵੇਖੋ ਵੀ ਕਿਵੇਂ ਯੁੱਗ ਪਲਟਿਆ, ਬਦਲ ਗਈਆਂ ਨਾ ਰੀਤਾਂ। ਪਰ ਜੇ ਕਿਤੇ ਨੌਜਵਾਨਾਂ ਨੂੰ ਇਹ ਗੱਲਾਂ ਸਮਝਾਈਆਂ ਜਾਣ, ਦੱਸੀਆਂ ਜਾਣ ਵੀ ਸਾਡੀ ਆਹ ਤਾਕਤ ਹੈ, ਅਸੀਂ ਆਹ ਸੋਚਾਂ ਦੇ ਮਾਲਕ ਸੀ, ਕੁਝ ਵੀ ਨਹੀਂ ਹੋਇਆ। ਕੀ ਹੋਇਆ? ਕੁਛ ਵੀ ਨਹੀਂ ਹੋਇਆ। ਗੁਰੂ ਨਾਨਕ ਸਾਹਿਬ ਦੀ ਸੋਚ ਤਾਂ ਚੱਲ ਹੀ ਰਹੀ ਹੈ ਨਾ। ਅੱਜ ਫੇਰ ਉਸ ਸੋਚ ਨੂੰ ਫੜਨ ਦੀ ਕੋਸ਼ਿਸ਼ ਕਰੋ। ਅਸੀਂ ਫੇਰ ਉਸ ਸੋਚ ਦੇ ਕਾਬਲ ਹੋਈਏ। ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਚ ਨੂੰ ਜਿੱਦਣ ਅਸੀਂ ਮੰਨਣ ਲੱਗ ਪਏ, ਘਰਾਂ 'ਚ ਵਸਾਉਣ ਲੱਗ ਪਏ, ਤਾਂ ਤੁਸੀਂ ਵੇਖਿਓ ਵੀ ਸਤਿਗੁਰੂ ਦੀ ਮਿਹਰ ਹੈ। ਜਦੋਂ ਉਦੋਂ ਨਹੀਂ ਪਤਾ ਲੱਗਿਆ ਵੀ ਸਾਡੇ ਕੋਲ ਰਾਜ, ਹਾਲਾਂਕਿ ਬਾਦਸ਼ਾਹੀ ਤਾਂ ਸਾਡੇ ਪੈਰਾਂ 'ਚ ਆਉਂਦੀ ਰਹੀ ਹੈ, ਅਸੀਂ ਪੈਰਾਂ ਜੁੱਤੀ ਦੀ ਨੋਕ ਤੇ ਰੱਖਦੇ ਰਹੇ ਹਾਂ। ਜਿੱਦਣ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਚ ਦੇ ਪਾਂਧੀ ਬਣ ਗਏ ਨਾ ਜੀ, ਤੇ ਪਾਤਸ਼ਾਹੀਆਂ ਬਾਦਸ਼ਾਹੀਆਂ ਤਾਂ ਸਾਡੀ ਜੋਤ ਦੀ ਨੁੱਕੀ, ਜੋਤ ਦੀ ਆ ਜੁੱਤੀ ਦੀ ਨੋਕ ਤੇ ਨੇ। ਜਿੱਦਣ ਅਸੀਂ ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਸੋਚ ਪਾਸੇ ਹੋ ਗਏ, ਤਾਂ ਉਦਣ ਇਹ ਬਾਦਸ਼ਾਹੀਆਂ ਸਾਡੇ ਸਿਰ ਤੇ ਰਾਜ ਕਰਨ ਲੱਗ ਪੈਂਦੀਆਂ ਨੇ। ਨਹੀਂ ਤਾਂ ਜੁੱਤੀ ਦੀ ਨੋਕ ਤੇ ਅਸੀਂ ਰੱਖਦੇ ਹਾਂ, ਜਿੰਨਾ ਚਿਰ ਗੁਰੂ ਨਾਨਕ ਸਾਹਿਬ ਦੀ ਸੋਚ ਸਾਡੇ ਪੱਲੇ ਰਹੀ ਹੈ। ਇਸ ਲਈ ਕੋਸ਼ਿਸ਼ ਕਰੋ ਵੀ ਕਿਤੇ ਸਾਨੂੰ ਫੇਰ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਫੜਨ ਦਾ ਚਾਅ ਪੈਦਾ ਹੋਵੇ, ਵੀ ਸੋਚ ਨੂੰ ਅਪਣਾਈਏ ਅਸੀਂ, ਕਿਹੋ ਜਿਹੀ ਸੋਚ ਹੈ। ਕਦੇ ਗੁਰੂ ਨਾਨਕ ਸਾਹਿਬ ਨੂੰ ਪੜ੍ਹਨਾ ਵਾਚਣਾ ਸ਼ੁਰੂ ਕਰੋ, ਸਮਝਣਾ ਸ਼ੁਰੂ ਕਰੋ। ਤੇ ਜਿੱਦਣ ਉਹ ਬਾਬਾ ਨਾਨਕ ਸਾਨੂੰ ਸਮਝ ਆਉਣ ਲੱਗ ਪਿਆ ਨਾ, ਉਦਣ ਉਹਦੀ ਸੋਚ ਤੇ ਸਤਿਗੁਰੂ ਮਿਹਰ ਕਰੇ ਵੀ ਸਾਰਿਆਂ ਨੂੰ ਸਮਝ ਆਵੇ, ਪਰ ਉਦਣ ਉਸ ਗੁਰੂ ਨਾਨਕ ਸਾਹਿਬ ਦੀ ਸੋਚ ਤੇ ਵਿਰਲੇ ਖੜੇ ਹੋਣਗੇ। ਉਹ ਬਾਬਾ ਜਿਹੋ ਜਿਹਾ ਸੀ। ਖੈਰ, ਸਤਿਗੁਰੂ ਮਿਹਰ ਕਰਨ ਅਸੀਂ ਸਮਝੀਏ। ਘਰਾਂ ਦੇ ਅੰਦਰ ਨਾ ਬੱਚਿਆਂ ਨੂੰ ਸਮਝਾਉਣਾ ਸ਼ੁਰੂ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਸਾਨੂੰ ਫੇਰ ਹੋਣਗੇ, ਉਹਦੀ ਸੋਚ ਨੂੰ ਜਿੱਦਣ ਅਸੀਂ ਸਮਝਿਆ, ਮੰਨਿਆ। ਇਹ ਚੀਜ਼ਾਂ ਸਮਝਾਉਣੀਆਂ ਸ਼ੁਰੂ ਕਰੋ ਤਾਂ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਨਹੀਂ ਤਾਂ ਦੁਨੀਆ ਦਾ ਦਸਤੂਰ ਹੈ, ਇੱਥੇ ਸਮਾਜ ਦੇ ਅੰਦਰ ਜਿਹਨੇ ਸਮਝਾਇਆ ਉਹਦਾ ਵਿਰੋਧ ਹੁੰਦਾ ਹੈ। ਪਰ ਇੱਕ ਪੰਜਾਬ ਐਸਾ ਜਿਹਨੇ ਗੁਰੂ ਨਾਨਕ ਸਾਹਿਬ ਨੂੰ ਸਮਝਿਆ ਸੀ, ਅੱਜ ਫੇਰ ਸਮਝਣ ਦੀ ਲੋੜ ਹੈ।
ਉਹ ਵੀ ਬੰਦੇ ਹੈਗੇ ਨੇ ਜਿਹੜੇ ਬਾਬੇ ਨਾਨਕ ਨੂੰ ਵੇਖ ਕੇ ਵੱਟੇ ਮਾਰਦੇ ਐ। ਇਹ ਨਾ ਹੋਵੇ ਵੀ ਗੁਰੂ ਨਾਨਕ ਬੋਲਦਾ ਹੋਵੇ ਤੇ ਅਸੀਂ ਉਹਨਾਂ ਦੀ ਕਤਾਰ 'ਚ ਹੋਵੇ ਜਿਹੜੇ ਬਾਬੇ ਦੇ ਵੱਟੇ ਮਾਰਦੇ ਰਹੇ, ਰੋੜੇ ਮਾਰਦੇ ਰਹੇ ਬਾਬੇ ਨੂੰ, ਅਸੀਂ ਉਹਨਾਂ 'ਚ ਨਾ ਖੜੀਏ। ਮੰਨਣਾ ਪੈਣਾ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ, ਅਪਣਾਉਣਾ ਪੈਣਾ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ। ਤੇ ਸਮਝ ਤਾਂ ਲੱਗੂ ਜਿੱਦਣ ਬਾਣੀ ਸ਼ੁਰੂ ਕਰੋਗੇ ਪੜ੍ਹਨੀ, ਜਿੱਦਣ ਬਾਣੀ ਸਮਝਣੀ ਸ਼ੁਰੂ ਕਰੋਗੇ, ਜਿੱਦਣ ਬਾਣੀ ਦੀ ਵਿਚਾਰ ਸਾਨੂੰ ਪਸੰਦ ਆਉਣ ਲੱਗ ਪਈ, ਤਾਂ ਮੰਨਿਆ ਜਾਊ ਵੀ ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਨੂੰ ਚੰਗੇ ਲੱਗਣ ਲੱਗੇ ਨੇ। ਦਾਤਾ ਰਹਿਮਤ ਕਰੇ। ਪਾਵਨ ਬਚਨ ਵਿਚਾਰਦੇ ਹਾਂ, ਸਮਝਦੇ ਹਾਂ, ਬੋਲਦੇ ਹਾਂ, ਭੁੱਲਾਂ ਹੋਣੀਆਂ ਸੁਭਾਵਿਕ ਨੇ। ਆਪ ਸਭਨਾਂ ਸੰਗਤਾਂ ਦਾ ਭਾਈ ਧੰਨਵਾਦ। ਪੜ੍ਹਿਆ ਕਰੋ, ਵਿਚਾਰਿਆ ਕਰੋ, ਜਿੰਨੇ ਕੁ ਪਹੁੰਚਦੇ ਹੋ। ਬਹੁਤ ਬਹੁਤ ਧੰਨਵਾਦ ਹੈ। ਜਿਤਨੇ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।